ਮੈਂ ਸਰਵਨ ਸਿੰਘ ਪੰਦੇਰ ਦੋਵਾਂ ਫਾਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ ਔਰ ਜਿਹੜੇ ਦੋਵਾਂ ਫਾਰਮਾਂ ਵੱਲੋਂ ਐਲਾਨ ਹੋਇਆ ਵੀ ਇੱਕ ਤਾਂ ਜਿਹੜਾ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਵਿੱਚ ਅੱਜ ਕੱਲ 24 ਨੂੰ ਜਿਹੜਾ ਕੈਂਡਲ ਮਾਰਚ ਹੋਊਗਾ 5 ਵਜੇ ਤੋਂ ਬਾਅਦ ਤੋਂ ਸਾਰੇ ਹੀ ਦੇਸ਼ ਵਿੱਚ ਦੇਸ਼ ਦੇ ਦੂਜੇ ਸੂਬਿਆਂ ਵਿੱਚ ਇਹ ਲਾਗੂ ਕੀਤਾ ਜਾਊਗਾ ਇਹਦੋਂਗਾ 26 ਨੂੰ ਜਿਹੜਾ ਵਾ ਉਹੋ ਜਿਹੜਾ ਵਾ ਉਹ ਪੁਖੜ ਤਾਲ ਜ਼ਿਲ੍ਹਾ ਹੈੱਡਕੁਆਟਰਾਂ ਤਹਿਸੀਲਾਂ ਦੇ ਵਿੱਚ ਪੰਜਾਬ ਨੂੰ ਛੱਟ ਕੇ ਦੂਬੇ ਦੂਜੇ ਸੂਬਿਆਂ ਵਿੱਚ ਹੋਣੀ ਹੈਗੀ ਆ ਇਹਦੇ ਨਾਲ ਦੀ ਨਾਲ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਭਾਰ ਸਰਕਾਰ ਨੇ ਫੈਸਲਾ ਕੀਤਾ ਔਰ ਉਹਨੇ ਖਲੜਾ ਪੂਰੇ ਦੇਸ਼ ਦੇ ਸੂਬਿਆਂ ਨੂੰ ਭੇਜਿਆ ਹੈਗਾ ਉਹਨੂੰ ਆਸ ਵੀ ਆ ਵੀ ਪਛਪਾਲੀ ਸੂਬਿਆਂ ਚੋਂ ਲਾਗੂ ਕਰ ਲੂਗੀ ਜਿਵੇਂ ਉਹਨਾਂ ਨੂੰ ਲੱਗਦਾ ਇਸ ਤਰੀਕੇ ਨਾਲ ਪੰਜਾਬ ਨੂੰ ਵੀ ਭੇਜਿਆ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਭਗਵੰਤ ਮਾਨ ਸਰਕਾਰ ਵਿਧਾਨ ਸਭਾ ਦਾ اجلاس ਸੱਦ ਕੇ ਉਹਦੇ ਵਿੱਚ ਇਹ ਖੇਤੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਜਿਹੜਾ ਖਲੜਾ ਉਹਨੂੰ ਰੱਦ ਕਰ ਦੇਵੇ ਇਹਦੇ ਨਾਲ ਨਾਲ ਮੋਰਚੇ ਦੀਆਂ ਪੂਰੀਆਂ ਮੰਗਾਂ ਨੂੰ ਹੱਕ ਵਿੱਚੋਂ ਜਿਹੜਾ ਮਤਾ ਪਾਸ ਕਰੇ ਹਰ ਦੇਖੋ ਜੋ ਅਸੀਂ ਸਮਝਦੇ ਹੈਗੇ ਜਿਸ ਤਰ੍ਹਾਂ ਲਹਿਰ ਪੂਰੇ 140 ਕਰੋੜ ਲੋਕਾਂ ਤੱਕ ਆਵਾਜ਼ ਬਾਰਡਰਾਂ ਦੀ ਜਾ ਰਹੀ ਹੈਗੀ ਆ ਮੋਦੀ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣੀਆਂ ਵਾ ਔਰ ਇਹਦੇ ਨਾਲ ਨਾਲ ਅਸੀਂ ਪੰਜਾਬੀਆਂ ਦਾ ਪੂਰਾ ਧੰਨਵਾਦ ਕਰਦੇ ਆ ਜਿਵੇਂ ਬਾਰਡਰਾਂ ਦੇ ਉੱਤੇ ਚਾਹੇ ਸ਼ੰਭੂ ਹੋਵੇ ਖਨੌਰੀ ਹੋਵੇ ਹੋਰ ਰਤਨਪੁਰਾ ਬਾਰਡਰ ਤੋਂ ਐ ਜੰਮ ਕਰ ਉਹ ਸਹਿਯੋਗ ਕਰ ਰਹੇ ਆ ਔਰ ਇਹਦੇ ਨਾਲ ਦੀ ਨਾਲ ਐ ਕੜਾਕੇ ਦੀ ਠੰਡ ਦੇ ਬਾਵਜੂਦ ਸਾਡੇ ਹੌਸਲੇ ਨਹੀਂ ਪਸਤ ਹੋਏ ਸ਼ਹੀਦੀ ਪੁਰਬ ਚੱਲ ਰਹੇ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ 27 ਨੂੰ ਆਉਣਾ ਵਾ ਇਹ ਵੀ ਸਾਰੇ ਬਾਡਰਾਂ ਤੇ ਮਨਾਵਾਂਗੇ ਔਰ ਇਸ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਸਾਰੇ ਪੰਜਾਬੀਆਂ ਨੂੰ ਕਰਦੇ ਰਹਿਣਾ ਚਾਹੀਦਾ ਧੰਨਵਾਦ